ਚਾਚਾ ਜੀ, ਆਪਾਂ ਹਾਲੈਂਡ ਦੀ ਕੇਮ ਕਿਉਂ ਚੇਂਜ ਕਰਦੇ ਹਾਂ? ਇਹਦੀ ਵੀ ਲੋੜ ਪੈਂਦੀ ਫਾਰਮ ਟਰੈਕ ਦੀ ਕਰਨ ਨੂੰ?
ਨਹੀਂ, ਇਹਦੀ ਨਹੀਂ ਲੋੜ ਪੈਂਦੀ। ਇਹਦੇ ਦੇਖ, ਇਹਦੇ ਆ ਮਸਲਾ ਹੁੰਦਾ ਹੈ। ਇਹ ਹੁੰਦਾ ਜਿਹੜਾ ਹਾਲੈਂਡ ਦੇ EGR valve ਕਹਿੰਦੇ ਆ ਇਹਨੂੰ, ਇੰਟਰਨਲ EGR valve Holland ਦੇ ਹੁੰਦਾ ਆ।
ਹਾਂਜੀ।
ਇਹਦੇ ਫਾਰਮ ਟਰੈਕ ਦੇ ਆਹ ਮਾਡਲਾਂ ਦੇ ਵਿੱਚ ਬਾਹਰ ਆਇਆ ਸੀਗਾ। ਆ ਜਾ ਇੱਧਰ ਦਿਖਾਉਣਾ। ਆਹ ਸਿਸਟਮ ਹੈ EGR valve, ਠੀਕ ਆ। ਇਹ ਹਾਲੈਂਡ ਦੇ ਹੁੰਦਾ ਇੰਟਰਨਲ, ਇਹਨਾਂ ਦੇ ਬਾਹਰ ਦੀ ਆ। ਇਹਦਾ ਕੀ ਸਿਸਟਮ ਆ? ਆਪਾਂ ਆਹ ਪੱਤੀ ਵਿੱਚ ਪਾ ਕੇ ਇਹਨੂੰ ਬੰਦ ਕਰਤਾ। ਇਹਦਾ ਕੰਮ ਹੁੰਦਾ ਆ, ਇਹ ਸਰਕਾਰ ਨੇ ਪੋਲਿਊਸ਼ਨ ਘਟਾਉਣ ਲਈ, ਟਰੈਕਟਰਾਂ ਦੀ ਪਾਸਿੰਗ ਲਈ ਇਹ ਸਿਸਟਮ ਕਰਵਾਇਆ ਕਿ ਸਲਾਂਸਰ ਦਾ ਕੁਝ ਹਿੱਸਾ ਧੂਆਂ ਇਹਦੇ ਏਅਰ ਕਲੈਂਡਰ ਦੇ ਵਿੱਚ ਜਾਂਦਾ ਵਾਪਸ ਮੁੜ ਕੇ। ਉਹਦੇ ਨਾਲ ਕਾਰਬਨ ਜੰਮਦੀ ਆ ਜਾ ਕੇ ਹੈੱਡ ਤੇ, ਤੇ ਵੈਸੇ ਵੀ ਪਾਵਰ ਘਟਾਉਂਦਾ ਆ। ਸਾਫ਼ ਹਵਾ ਜਾਣ ਦੀ ਥਾਂ ਤੇ ਉਹਨੂੰ ਧੂਆਂ ਮਿਲ ਰਿਹਾ ਨਾਲ, ਉਹਦੇ ਨਾਲ ਪਾਵਰ ਘਟ ਰਹੀ ਆ। ਇਹੀ ਰੀਜ਼ਨ ਹੁੰਦਾ ਉਹਦੀ ਕੇਮ ਦਾ। ਉਹ ਇੰਟਰਨਲ ਹੁੰਦਾ ਵਾ ਉਹਦੀ।